ਰੂਸ ਤੇ ਯੂਕਰੇਨ ਦੇ ਕੀ ਹਾਲਾਤ ਆ, ਉਹਨਾਂ ਉਸ ਖਬਰ ਬਾਰੇ ਵੀ ਜ਼ਰੂਰ ਤੁਸੀਂ ਜਿਹੜੀ ਆ ਉਹ ਵਿਚਾਰ ਆਪਣੇ ਦੱਸਿਓ ਸਾਡੇ ਦਰਸ਼ਕਾਂ ਨੂੰ ਜੀ।
ਅੰਤਰਰਾਸ਼ਟਰੀ ਖਬਰਾਂ ਦੇ ਵਿੱਚ ਇਜ਼ਰਾਈਲ ਤੇ ਹਮਾਸ ਤੇ ਹਜ਼ਬੁੱਲਾ ਦੀ ਜੰਗ ਤੇ ਦੂਜੇ ਪਾਸੇ ਆਪਾਂ ਕਹਿ ਸਕਦੇ ਹਾਂ ਕਿ ਰੂਸ ਤੇ ਯੂਕਰੇਨ ਦੀ ਜੰਗ ਹਾਲੇ ਜਾਰੀ ਹੈ ਜੀ। ਹਾਲਾਂਕਿ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਇਜ਼ਰਾਈਲ ਤੇ ਹਜ਼ਬੁੱਲਾ ਲਬਨਾਨ ਉਹਨਾਂ ਦੇ ਵਿੱਚ ਜੰਗਬੰਦੀ ਹੋ ਗਈ ਸੀ, ਪਰ ਦੋਵਾਂ ਧਿਰਾਂ ਦੀ ਦੋਵੇਂ ਧਿਰਾਂ ਆਪਸ ਵਿੱਚ ਇਹ ਇਲਜ਼ਾਮ ਲਾ ਰਹੀਆਂ ਕਿ ਜੰਗਬੰਦੀ ਦੀ ਨਿਯਮਾਂ ਦੀ ਉਲੰਘਣਾ ਦੇ ਇਲਜ਼ਾਮ ਲੱਗ ਰਹੇ ਆ। ਹਾਲੇ ਸਥਿਰਤਾ ਕਿਸੇ ਪਾਸੇ ਵੀ ਜਿਹੜੀ ਨਜ਼ਰ ਨਹੀਂ ਆ ਰਹੀ। ਦੂਜੇ ਪਾਸੇ ਜੇ ਆਪਾਂ ਰੂਸ ਦੀ ਗੱਲ ਕਰੀਏ ਤੇ ਰੂਸ ਵੱਲੋਂ ਤਾਜ਼ਾ ਹਮਲੇ ਕੀਤੇ ਗਏ ਆ, ਜਿਹੜੇ ਪਾਵਰ ਗ੍ਰਿਡ ਹੈਗੇ ਯੂਕਰੇਨ ਦੇ ਉਹਨਾਂ ਦੇ ਉੱਪਰ ਹਮਲੇ ਕੀਤੇ ਗਏ ਆ ਤੇ ਵੱਡੀ ਪੱਧਰ ਤੇ ਜਿਹੜਾ ਯੂਕਰੇਨ ਦਾ ਹੋਰ ਨੁਕਸਾਨ ਕੀਤਾ ਗਿਆ। ਅਜੇ ਹੋਰ ਵੀ ਜਿਹੜੇ ਧਮਕੀਆਂ ਜਿਹੜੀਆਂ ਰੂਸ ਜਿਹੜਾ ਦੇ ਰਿਹਾ। ਆਪਾਂ ਵੀ ਕਹਿ ਦਿੰਦੇ ਆ ਕਿ ਕੋਈ ਠੰਡ ਠੰਡੋਲਾ ਹੋਣ ਦੀ ਜਿਹੜੀ ਗੱਲਾਂ ਬਾਤਾਂ ਆਈਆਂ ਸੀ ਜਦੋਂ ਡੋਨਾਲਡ ਟਰੰਪ ਜਿਹੜੇ ਹੈਗੇ ਨਵੇਂ ਚੁਣੇ ਗਏ ਰਾਸ਼ਟਰਪਤੀ ਆ, ਹਾਲਾਂਕਿ ਉਹਨਾਂ ਦਾ ਆਪਣਾ ਅਹੁਦਾ ਸੰਭਾਲਣਾ ਆ, ਲੇਕਿਨ ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਜਦੋਂ ਪ੍ਰੈਜ਼ੀਡੈਂਟ ਬਣਨਗੇ ਤਾਂ ਸਾਰੀਆਂ ਜੰਗਾਂ ਜਿਹੜੀਆਂ ਖਤਮ ਕਰ ਦੇਣਗੇ, ਭਾਵ ਉਹ ਜੰਗਾਂ ਨਹੀਂ ਚਾਹੁੰਦੇ। ਤਾਂ ਉਹਦੇ ਚੱਲਦਿਆਂ ਹੋਇਆਂ ਜਿਹੜਾ ਸੰਭਾਵਨਾ ਇਹ ਬਣੀ ਸੀ ਕਿ ਜਿਹੜੇ ਜਿਹੜੀਆਂ ਜੰਗਾਂ ਚੱਲ ਰਹੀਆਂ ਹੈਗੀਆਂ ਇਹ ਸ਼ਾਇਦ ਇਹਨਾਂ ਨੂੰ ਠਾਲਣ ਦੀ ਜਿਹੜੀ ਆ ਗੱਲਬਾਤ ਹੁਣ ਸ਼ੁਰੂ ਹੋ ਜੂਗੀ। ਲੇਕਿਨ ਹਾਲੇ ਕਿ ਉਹਨਾਂ ਦੇ ਦੋ ਮਹੀਨੇ ਅਜੇ ਅਹੁਦਾ ਸੰਭਾਲਣ ਦੇ ਪਏ ਆ, ਤਾਂ ਅਮਰੀਕਾ ਵੱਲੋਂ ਆਪਣੀਆਂ ਬਣੀਆਂ ਹੋਈਆਂ ਮਿਜ਼ਾਈਲਾਂ, ਖਾਸ ਕਰਕੇ ਨੈਟੋ ਦੇਸ਼ ਆ ਜਿਹਦੇ ਵਿੱਚ ਇੰਗਲੈਂਡ ਵੀ ਸ਼ਾਮਲ ਹੈ, ਉਹਨਾਂ ਵੱਲੋਂ ਦੂਰੀ ਮਾਰ ਦੀਆਂ ਮਿਜ਼ਾਈਲਾਂ ਸੀ, ਉਹਨਾਂ ਨੂੰ ਚਲਾਉਣ ਦੀ ਇਜਾਜ਼ਤ ਯੂਕਰੇਨ ਨੂੰ ਦੇ ਦਿੱਤੀ ਗਈ ਸੀ ਕਿ ਭਾਵ ਰੂਸ ਤੱਕ ਉਹ ਚਲਾ ਸਕਦੇ ਆ। ਪਹਿਲਾਂ ਕੀ ਸਿਚੁਏਸ਼ਨ ਸੀ? ਪਹਿਲਾਂ ਸਿਰਫ ਸੈਲਫ ਡਿਫੈਂਸ ਵਾਸਤੇ ਜਿਹੜਾ ਯੂਕਰੇਨ ਉਹਨੂੰ ਯੂਜ਼ ਕਰ ਸਕਦਾ ਸੀ। ਜਦੋਂ ਇਹ ਇਜਾਜ਼ਤ ਅਮਰੀਕਾ ਵੱਲੋਂ ਦਿੱਤੀ ਗਈ ਤਾਂ ਉਸ ਤੋਂ ਬਾਅਦ ਜਿਹੜਾ ਹਮਲਾ ਯੂਕਰੇਨ ਵੱਲੋਂ ਰੂਸ ਤੇ ਕੀਤਾ ਗਿਆ ਸੀਗਾ, ਉਹਦੇ ਇਹ ਵੀ ਤੋਂ ਬਾਅਦ ਇਸ ਹਮਲੇ ਤੋਂ ਬਾਅਦ ਜਿਹੜਾ ਰੂਸ ਹੈ ਉਹਦੇ ਵੱਲੋਂ ਜਵਾਬੀ ਜਿਹੜੀ ਕਾਰਵਾਈ ਆ ਯੂਕਰੇਨ ਦੇ ਉੱਪਰ ਕਈ ਤਰ੍ਹਾਂ ਕੀਤੀ ਗਈ ਆ, ਕਈ ਪਾਵਰ ਗ੍ਰਿਡ ਜਿਹੜੇ ਆ ਉਹਨਾਂ ਦੇ ਉੱਪਰ ਹਮਲੇ ਜਿਹੜੇ ਕੀਤੇ ਗਏ ਆ। ਆਪਾਂ ਇਹ ਕਹਿ ਸਕਦੇ ਜਿਹੜੀ ਜੰਗ ਆ ਉਹ ਹੁਣ ਠੰਡੀ ਹੋਣ ਦੀ ਬਜਾਏ ਇੱਕਦਮ ਸਗੋਂ ਤੇਜ਼ ਹੋ ਗਈ ਆ, ਤਾਂ ਕਿਸ ਪਾਸੇ ਜਾਣੀ ਆ ਹਾਲੇ ਕੁਝ ਕਹਿ ਨਹੀਂ ਸਕਦੇ।